ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪੜਾਕੇ, ਕੰਨ ਗੂੰਜਦੇ ਥਾਪੜਿਆਂ ਨਾਲ। ਕੈਰਮ ਬੋਰਡ ਖੇਡਦੇ ਯੈਂਕੇ, ਮਰਦ ਖੇਡਦੇ ਖਤਰਿਆਂ ਨਾਲ ਜਲਾਲਾਬਾਦੀਆਂ। ਜਦ ਭਲੂਰ ਵਾਲੇ ਮੁੰਡੇ 70 ਕਿਲੋ ਖੇਡਦੇ ਸਨ, ਉਹਨਾਂ ਟਾਈਮ ਦੇ ਵਿੱਚ ਇਸ ਨੌਜਵਾਨ ਦੀ ਵੀ ਤੂਤੀ ਬੋਲੀ ਹੈ। ਨਿਰਭੈ ਖੋਸੇ ਰੇਡ ਪੈ ਗਈ ਹੈ।
1000। 1000 ਰੁਪਇਆ USA group ਵੱਲੋਂ ਆ ਇਸ ਪੁਆਇੰਟ ਤੇ ਹੈ। ਜਤਿੰਦਰ ਤੂਰ, ਗੁਰਮੀਤ ਤੂਰ, ਗੁਰਪ੍ਰਤਾਪ ਤੂਰ USA, Gopi USA।
ਇੱਥੇ ਰੱਖ, ਇੱਥੇ ਰੱਖ, ਜੱਫੇ ਤੇ ਜੱਫਾ, ਠਾ ਜੱਫਾ। ਮੈਨੂੰ ਲੱਗਦਾ ਵੀ ਗੱਲ ਫੇਰ ਮੁਸ਼ਕਲ ਬਣ ਗਈ ਹੈ। ਜਲਾਲਾਬਾਦੀਆ ਸਿਰਾ ਲਾਉਣ ਲੱਗਿਆ ਆ, ਛਿੰਦੂ ਬੱਲੇ ਬੱਲੇ ਕਰਾਉਣ ਲੱਗਿਆ ਦੋ ਖਿਡਾਰੀਆਂ ਦੇ ਦਰਮਿਆਨ। ਆ ਗੱਭਰੂ ਲਈ ਤਾੜੀਆਂ, ਤਾੜੀਆਂ, ਤਾੜੀਆਂ ਵੱਜਣਗੀਆਂ। ਇਹ ਇੱਥੇ ਰੱਖ।
1000 ਰੁਪਇਆ ਛਿੰਦੂ ਦੇ ਲਈ ਹੈ, 500 ਰੁਪਇਆ ਧੀਰਾ ਯੂਕੇ, ਹੈਰੀ ਯੂਕੇ ਉਹਨਾਂ ਵੱਲੋਂ ਹੈ ਮੇਰੇ ਵੀਰੋ।
ਲੈ ਵੀ ਸੁੱਖ ਹੈ ਯੋਗ ਨੇ। ਲਓ ਸਾਹਮਣੇ ਸ਼ਹਿਜ਼ਾਦ ਨੇ ਕਬੱਡੀ ਪਾਈ ਹੈ, ਮੁੰਡਾ ਗੁੱਜਰਾਂ ਦਾ ਹੈ। ਅੱਜ ਕੱਲ ਕਹਿੰਦੇ ਬੜੀ ਚੜ੍ਹਾਈ ਹੈ, ਨਾਂ ਚੱਲਦਾ ਗੱਭਰੂ ਦਾ। ਆਓ ਸਾਹਮਣੇ ਪੈਂਦੀ ਰੇਡ ਤੇ ਕੌਣ ਬੱਲੇ ਬੱਲੇ ਕਰਾਵੇਗਾ? ਕਿ ਪੀਲੇ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ, ਪੈਰ ਲਾਈਨ ਤੇ ਆ ਜਾਂਦਾ ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪੜਾਕੇ, ਕੰਨ ਗੂੰਜਦੇ ਥਾਪੜਿਆਂ ਨਾਲ। ਕੈਰਮ ਬੋਰਡ ਖੇਡਦੇ ਯੈਂਕੇ, ਮਰਦ ਖੇਡਦੇ ਖਤਰਿਆਂ ਨਾਲ। ਜਲਾਲਾਬਾਦੀਆ ਐਨਾਕੋਂਡਾ, ਐਨਾਕੋਂਡਾ ਆ ਦੁਨੀਆ ਨਚਾ ਗਿਆ।
ਆ ਮਨੀਲਾ ਗਰੁੱਪ ਵੱਲੋਂ ਛਿੰਦੂ ਦੇ ਲਈ 1000 ਹੈ ਤੇ ਇਧਰ ਛਾਜੀ ਦੇ ਲਈ।